ਹਾਂਜੀ, ਹੁਣ ਤੁਹਾਡੇ ਲਈ ਲਿਆਂਦੀ ਵੀਡੀਓ ਸੁਖਪਾਲ ਸਿੰਘ ਖਹਿਰਾ ਕਾਂਗਰਸੀ ਉਮੀਦਵਾਰ ਕੋਲੇ ਕਿੰਨੀ ਜਾਇਦਾਦ ਆ। ਜਿੰਨੇ ਵੀ ਉਮੀਦਵਾਰ ਆਪਾਂ ਚੱਕ ਕੇ ਦੇਖ ਲਈਏ ਕਾਂਗਰਸ ਦੇ, ਚਾਹੇ ਅਕਾਲੀ ਦਲ ਦੇ, ਚਾਹੇ ਆਮ ਆਦਮੀ ਪਾਰਟੀ ਦੇ, ਚਾਹੇ ਬੀਜੇਪੀ ਦੇ, ਹਰ ਇੱਕ ਕੋਲੇ ਕਰੋੜਾਂ ਦੀ ਜਾਇਦਾਦ ਆ। ਪਰ ਕੀੜਾ ਰਾਜਨੀਤੀ ਦਾ ਹਰ ਇੱਕ ਦੇ ਵੜਿਆ ਹੋਇਆ, ਕਿਉਂਕਿ ਇਹਦੇ ਚੋਂ ਹੀ ਮੋਟਾ ਪੈਸਾ ਕਮਾਇਆ ਜਾਂਦਾ। ਪਹਿਲਾਂ ਵੀਡੀਓ ਬਣਾਈ ਸੀ ਆਪਾਂ ਜੀਤ ਮਹਿੰਦਰ ਸਿੰਘ ਸਿੱਧੂ ਬਾਰੇ ਕਿ ਉਹਨਾਂ ਕੋਲੇ ਕਿੰਨੀ ਜਾਇਦਾਦ ਆ। ਇਹ ਤਾਂ ਉਦੋਂ ਵੀ ਚੜ੍ਹਦੇ ਚੰਦ ਨੇ। ਦੱਸ ਦਿੰਦੇ ਆ ਤੁਹਾਨੂੰ ਕਿੰਨੀ ਕੁ ਜ਼ਮੀਨ ਆ ਇਹਨਾਂ ਕੋਲੇ। ਸੁਖਪਾਲ ਸਿੰਘ ਖਹਿਰਾ ਕੋਲੇ, ਕਾਂਗਰਸੀ ਉਮੀਦਵਾਰ, ਇਹਨਾਂ ਕੋਲੇ ਹੈਗੀ ਆ ਜਿਹੜੀ ਚੱਲ ਹੈ, ਉਹ ਹੈਗੀ ਆ ਇੱਕ ਕਰੋੜ ਬਾਰਾਂ ਲੱਖ, ਇੱਕ ਕਰੋੜ ਬਾਰਾਂ ਲੱਖ। ਜਦੋਂ ਮੈਂ ਤੁਹਾਨੂੰ ਐਂਡ ਤੇ ਟੋਟਲ ਦੱਸੂਗਾ, ਤੁਹਾਡਾ ਸਿਰ ਘੁੰਮ ਜਾਣਾ। ਨਗਦੀ ਜਿਹੜੀ ਸ਼ੋਅ ਦਿਖਾਈ ਆ ਜਾਣ ਕੇ, ਉਹ ਹੈਗੀ ਆ ਸੱਤ ਹਜ਼ਾਰ ਰੁਪਇਆ। ਜਿਹੜੀ ਬੈਂਕ ਦੇ ਵਿੱਚ ਜਮ੍ਹਾਂ ਰਾਸ਼ੀ ਦੱਸੀ ਆ ਸੁਖਪਾਲ ਸਿੰਘ ਖਹਿਰਾ ਨੇ ਐਫੀਡੇਵਿਟ ਦੇ ਵਿੱਚ, ਉਹ ਹੈਗੀ ਆ ਸਾਢੇ ਛੇ ਲੱਖ ਰੁਪਏ। ਤੇ ਜਿਹੜੇ ਗਹਿਣੇ ਦੱਸੇ ਨੇ, ਉਹ ਹੈਗੇ ਨੇ ਪੈਂਤੀ ਲੱਖ ਰੁਪਏ ਦੇ। ਜਿਹੜੀ ਅਚਲ ਆ, ਜਿਹੜੀ ਵੱਧ ਚੱਲੀ ਵੀ ਆ, ਫਜ਼ੂਲ ਖਰਚੀ, ਉਹ ਹੈਗੀ ਆ ਅਠਤਾਲੀ ਕਰੋੜ ਨੱਬੇ ਲੱਖ ਰੁਪਏ। ਤੇ ਬਾਕੀ ਜਿਹੜੀ ਇਹਨਾਂ ਨੇ ਗੱਡੀਆਂ ਦੱਸੀਆਂ ਨੇ ਆਪਦੀਆਂ, ਉਹ ਹੈਗੀ ਆ ਟੋਇਟਾ ਫੋਰਚੂਨਰ ਹੋ ਗਈ, ਟੋਇਟਾ ਇਨੋਵਾ ਹਾਈਕ੍ਰੋਸ ਹੋ ਗਈ, ਫਿਰ ਲਾ ਲਓ ਤੁਸੀਂ ਵੋਕਸਵੈਗਨ ਵੈਂਟੋ ਹੋ ਗਈ, ਐਵੀਏਟਰ ਸਕੂਟਰੀ ਹੋ ਗਈ। ਇਹ ਵੀ ਹੈਗੀਆਂ ਨੇ ਘੱਟੋ ਘੱਟ ਸੱਤਰ ਲੱਖ ਪੱਚੀ ਹਜ਼ਾਰ ਰੁਪਏ ਦੀਆਂ। ਤੇ ਜਿਹੜੀ ਇਹਨਾਂ ਨੇ ਹੁਣ ਆਪਦੀ ਸ਼ੋਅ ਕੀਤੀ ਹੈ ਸਾਰੀ ਜਾਇਦਾਦ, ਉਹ ਹੈਗੀ ਹੈ ਪੰਜਾਹ ਕਰੋੜ ਤੋਂ ਉੱਤੇ। ਤਾਂ ਦੱਸੋ ਲੋਕਾਂ ਦੀ ਸੇਵਾ ਕਿੱਥੋਂ ਕਰਨਗੇ? ਮੇਨ ਆਹ ਚੀਜ਼ ਦੀ ਪਰਿਭਾਸ਼ਾ, ਪੈਸੇ ਦੀ ਪਰਿਭਾਸ਼ਾ, ਪੈਸਾ ਕਮਾਉਣਾ ਹੋਰ ਜ਼ਿਆਦਾ। ਲੋਕਾਂ ਦੇ ਕੰਮ ਮਾਇਨੇ ਨਹੀਂ ਦਿੰਦੇ, ਕਰਾਉਣੇ ਆ ਨਹੀਂ ਕਰਾਉਣੇ, ਇੱਕ ਅੱਧੇ ਦਾ ਕਰਾ ਦਿੰਦੇ ਆ। ਵੋਟਾਂ ਵੇਲੇ ਜੱਫੀਆਂ ਪਾ ਕੇ ਮਿਲਦੇ ਆ ਕਿ ਤੁਹਾਡੇ ਭਰਾਵਾਂ ਵਰਗੇ ਆ, ਤੁਹਾਡੇ ਪੁੱਤਾਂ ਵਰਗੇ ਆ, ਤੁਹਾਡੇ ਮਾਪਿਆਂ ਵਰਗੇ ਆ। ਮਿੱਠੀਆਂ ਮਿੱਠੀਆਂ ਗੱਲਾਂ ਲੋਕਾਂ ਨੂੰ ਲਾ ਕੇ, ਜਿਹੜਾ ਵੀ ਤੁਸੀਂ ਮਰਜ਼ੀ ਕਿਸੇ ਵੀ ਪਾਰਟੀ ਦਾ ਤੁਸੀਂ ਚੱਕ ਕੇ ਦੇਖ ਲਓ, ਉਹ ਉਮੀਦਵਾਰ ਹਰ ਇੱਕ ਕੋਲੇ ਕਰੋੜਾਂ ਦੀ ਜਾਇਦਾਦ ਆ। ਫਿਰ ਵੀ ਕੀੜਾ ਜਿਹੜਾ ਦਿਮਾਗ ਦੇ ਵਿੱਚ ਇਹਨਾਂ ਦੇ ਵੜਿਆ ਹੋਇਆ ਰਾਜਨੀਤੀ ਦਾ, ਉਹ ਨਹੀਂ ਨਿਕਲਦਾ। ਤੁਹਾਨੂੰ ਸੁਖਪਾਲ ਸਿੰਘ ਖਹਿਰਾ ਕੋਲੇ ਟੋਟਲ ਪੰਜਾਹ ਕਰੋੜ ਤੋਂ ਉੱਤੇ ਜ਼ਮੀਨ ਹੈ, ਪੰਜਾਹ ਕਰੋੜ ਤੋਂ ਉੱਤੇ ਰੁਪਈਆ। ਦੱਸੋ ਕਿਹੜੇ ਲੋਕਾਂ ਦੇ ਇਹ ਜੇ ਬੰਦੇ ਕੰਮ ਕਰਾਉਣਗੇ, ਜਿਹੜੇ ਪਹਿਲਾਂ ਹੀ ਪੈਸਿਆਂ ਦੇ ਵਿੱਚ ਖੇਡੀ ਜਾਂਦੇ ਨੇ।